ਤੇ ਤਖਤਾਂ ਦੇ ਸਿੰਘ ਸਹਬਾਨ ਸਾਰੇ ਕਾਰ ਸੇਵਾ ਵਾਲੇ ਮਹਾਂਪੁਰਖ ਸੰਤ ਮਹਾਂਪੁਰਖ ਨਿਰਮਲ ਉਦਾਸੀ ਤੇ ਸੇਵਾ ਪੰਥੀ ਕਾਰ ਸੇਵਾ ਵਾਲੇ ਗੁਰੂ ਦੀਆਂ ਲਾੜ ਦੀਆਂ ਨਿਹੰਗ ਸਿੰਘ ਫੌਜਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਖਾਲਸਾ ਅਕਾਲ ਪੁਰਖ ਦੀ ਫੌਜ ਪ੍ਰਗਟ ਜੋ ਖਾਲਸਾ ਪਰਮਾਤਮਾ ਕੀ ਮਾਜ ਸੋ ਇੱਕ ਅੱਜ ਜਿਹੜੇ ਆ ਪਿਛਲੇ ਜਿਹੜੇ ਸਮੇਂ ਦੇ ਵਿੱਚ ਬੜੇ ਉਤਰਾ ਚੜ੍ਹਾ ਆਏ ਤੇ ਉਦੋਂ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੂੰ ਜਿਹੜਾ ਮਰਿਆਦਾ ਤੋਂ ਬਾਹਰ ਜਾ ਕੇ ਜਿਹੜੀ ਹੈ ਉਹ ਇਹਨਾਂ ਨੂੰ ਦਸਤਾਰ ਸਜਾਈ ਗਈ ਸਾਹਿਬ ਜੀ ਦੇ ਤਖਤ ਸਾਹਿਬ ਦੇ ਅੰਦਰ ਜਿਹੜੀ ਅਰਦਾਸ ਕਰਵਾ ਕੇ ਤੇ ਜਿਹੜਾ ਤਖਤ ਜੀ ਕੇਸਗੜ੍ਹ ਸਾਹਿਬ ਦੇ ਸਾਹਮਣੇ ਖੁੰਡੇ ਪੰਡਾਲ ਦੇ ਵਿੱਚ ਪੂਰੀ ਮਰਿਆਦਾ ਦੇ ਅਨੁਸਾਰ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਸ਼ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਜੋ ਵੀ ਉਸ ਵੇਲੇ ਜਿਹੜੇ ਬਚਨ ਕੀਤੇ ਸੀ ਉਹ ਮਰਿਆਦਾ ਦੇ ਅਨੁਸਾਰ ਜਿਹੜੇ ਅੱਜ ਕਾਰਜ ਹੋਏ ਨੇ ਤੇ ਹੋਰ ਵੀ ਵਿੱਚ ਬਹੁਤ ਸਾਰੀਆਂ ਜਿਹੜੀਆਂ ਗੱਲਾਂ ਹੁੰਦੀਆਂ ਨੇ ਉਹ ਸਾਰੀਆਂ ਨੂੰ ਦੂਰ ਕਰਦੇ ਹੋਏ ਤੇ 71 ਤਾਈ ਵੱਲ ਜੇ ਅਸੀਂ 71 ਹੋਵਾਂਗੇ ਖਾਲਸਾ ਪੰਥ ਸਮੁੱਚਾ ਹੀ ਉਹਦੇ ਨਾਲ ਇੱਕ ਤਾਕਤ ਬਣਦੀ ਹੈ 71 ਤਾਈ ਦੇ ਨਾਲ ਸਾਰੇ ਜਿਹੜੇ ਅੱਜ ਫੈਸਲੇ ਜਿਹੜਾ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਗੜਗਾਜੀ ਨੂੰ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦਾ ਜਿਹੜਾ ਜਥੇਦਾਰੀ ਦੀ ਦਸਤਾਰ ਦਿੱਤੀ ਗਈ ਹੈ ਤੇ ਜਦੋਂ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਡੀ ਇਹ ਬਹੁਤ ਜਿਹੜਾ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਦੀ ਕੋਈ ਵੀ ਜਥੇਦਾਰ ਲਾਉਣਾ ਅਕਾਲ ਤਖਤ ਸਾਹਿਬ ਦਾ ਉਹ ਸ਼ਤਾਬਦੀ ਤੋਂ ਪਹਿਲਾਂ ਲਾਇਆ ਜਾਣਾ ਚਾਹੀਦਾ ਤੇ ਉਹ ਜਿਹੜਾ ਉਹ ਪੱਕਾ ਲਾਇਆ ਜਾਣਾ ਚਾਹੀਦਾ ਐਕਟਿੰਗ ਨਹੀਂ ਹੋਣਾ ਚਾਹੀਦਾ ਜਥੇਦਾਰ ਜਿਹੜਾ ਸਮੁੱਚੀ ਕੌਮ ਦਾ ਹੁੰਦਾ ਉਹ ਕਿਸੇ ਇੱਕ ਦਾ ਨਹੀਂ ਤੇ ਉਹ ਸਰਬਸੰਮਤੀ ਦੇ ਨਾਲ ਹੀ ਸਾਰੇ ਸੰਤਾਂ ਮਹਾਂਪੁਰਖਾਂ ਦੇ ਨਿਹੰਗ ਸਿੰਘ ਜਥੇਬੰਦੀਆਂ ਦੇ ਨਾਲ ਜਿਨ੍ਹਾਂ ਨੇ ਪੁਰਾਤਨ ਵਿਰਸਾ ਸੰਭਾਲਿਆ ਹੋਇਆ ਤੇ ਉਹਨਾਂ ਦੇ ਨਾਲ ਗੁਰਮਤੇ ਦੇ ਨਾਲ ਵਿਧੀ ਵਿਧਾਨ ਜੜਾ ਜਰੂਰ ਬਣਾਉਣਾ ਚਾਹੀਦਾ ਤੇ ਜਦੋਂ ਇਹ ਵਿਧੀ ਵਿਧਾਨ ਬਣਾਉਣਗੇ ਤੇ ਉਹਨੂੰ ਅਸੀਂ ਪੂਰਾ ਸਮਰਥਨ ਵੀ ਦੇਾਂਗੇ ਮਰਿਆਦਾ ਤੋਂ ਬਾਹਰ ਜਾ ਕੇ ਕਰਨਗੇ ਤੇ ਸਾਡਾ ਕੋਈ ਸਮਰਥਨ ਨਹੀਂ ਇਸ ਕਰਕੇ ਜੇ ਮਰਿਆਦਾ ਦੇ ਅਨਸਾਰ ਅੱਜ ਜਿਹੜੀ ਇਹ ਦਸਤਾਰਬੰਦੀ ਹੋਈ ਹੈ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਗੜਗਾਜੀ ਨੂੰ ਬਾਬਾ ਟੇਕ ਸਿੰਘ ਜੀ ਹੋਰਾਂ ਨੂੰ ਸਰੋਪਾ ਦਿੱਤਾ ਗਿਆ ਹੈ ਤੇ ਸਾਰੇ ਆਪਣੇ ਬਹੁਤ ਵਧੀਆ ਢੰਗ ਦੇ ਨਾਲ ਇਹ ਮਰਿਆਦਾ ਦੇ ਵਿੱਚ ਰਹਿ ਕੇ ਸਾਰੇ ਕਾਰਜ ਹੋਏ ਨੇ ਗੁਰੂ ਸਾਹਿਬ ਕਿਰਪਾ ਕਰਨ ਆਪਾਂ ਸਾਰਿਆਂ ਨੂੰ ਇਕੱਤਰਤਾਈਆਂ ਸੇਵਾ ਕਰਨ ਦਾ ਬਲ ਉਦਮ ਬਖਸ਼ਣ ਕੁਝ ਰਹਿ ਗਏ ਨੇ ਜਿਵੇਂ ਬਾਬਾ ਹਨਮ ਸਿੰਘ ਖਾਲਸਾ ਤੁਸੀਂ ਜ਼ਿਕਰ ਕੀਤਾ ਜਾਂਦਾ ਵੀ ਉਹ ਉਹਨਾਂ ਨੂੰ ਪਤਾ ਹੋਊਗਾ ਆਹੀ ਆਪਣੇ ਦਲ ਨੇ ਜਿਹੜਾ ਆਪਣੇ ਇਹ ਆਵਾਜ਼ ਉਠਾਈ ਸੀ ਮर्यादा ਤੋਂ ਬਾਹਰ ਜਾ ਕੇ ਜੇ ਕੋਈ ਵੀ ਕਾਰਜ ਹੋਣਗੇ ਤੇ ਉਹਦਾ ਸਾਨੂੰ ਕੋਈ ਇਹ ਉਹਦਾ ਸਮਰਥਨ ਨਹੀਂ ਕਰਾਂਗੇ ਤੇ ਉਹ ਅੱਜ ਜਿਹੜੇ ਪੂਰੇ ਹੋ ਗਏ ਨੇ ਮर्यादा ਦੇ ਅਨਸਾਰ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹ ਜਿਹੜੀ ਨਵੇਂ ਸਿਰੋਂ ਦਸਤਾਰਬੰਦੀ ਕਰਕੇ ਉਹ ਵਚਨ ਪੂਰੇ ਕੀਤੇ ਨੇ ਮर्यादा ਦੇ ਵਿੱਚ ਮੈਂ ਉੱਥੇ ਹਾਜ਼ਰ ਸੀ ਜਦੋਂ ਅਰਦਾਸ ਬੇਨਤੀ ਹੋਈ ਹੈ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਤੇ ਬਾਬਾ ਹਰਨਾਮ ਸਿੰਘ ਜੀ ਸਾਡੇ ਸਾਡੇ ਸਤਿਕਾਰਯੋਗ ਨੇ ਹੇ ਤੇ ਉਹ ਵੀ ਮਹਾਰਾਜ ਕਿਰਪਾ ਕਰਨਗੇ ਉਹ ਵੀ ਨਾਮ ਲਾਉਣਗੇ ਸਾਰੇ ਆਪਾਂ ਇਕੱਠੇ ਹੀ ਹੋਵਾਂਗੇ ਆਪਦੀਆਂ ਜਿਹੜੀਆਂ ਨੇ ਉਹ ਇਕੱਠੇ ਹੋ ਕੇ ਉਸ ਮੋਟਾ ਹੋਇਆ ਕਤਲ ਮਿਲੋ ਮੇਰੇ ਭਾਈ ਦੁਬਦਾ ਦੂਰ ਕਰੋ ਦੇ ਬਲਾਏ ਹਰ ਨਾਮੈ ਕੀ ਬੋਹ ਜੋੜੀ ਗੁਰਮੁਖ ਖ ਬੈਠੋ ਸਫਾ ਵਿਛਾਏ ਗੁਰੂ ਸਾਹਿਬ ਕਿਰਪਾ ਕਰਨ ਸਾਰੇ ਇਕੱਠੇ ਹੋ ਕੇ ਇਹ ਮੇਨ ਜਿਹੜਾ ਮਕਸਦ ਹੀ ਹੈ ਜੇ ਖਾਲਸਾ ਪੰਥ ਇਕੱਠਾ ਤੇ ਆਪਾਂ ਜਿਹੜਾ ਹਮੇਸ਼ਾ ਦੁਸ਼ਮਣ ਤੇ ਆਪਣੇ ਤਗੜੇ ਹੋ ਕੇ ਆਪਾਂ ਕਾਰਜ ਕਰ ਸਕਦੇ ਆ ਦੁਸ਼ਮਣ ਸਾਡੇ ਹੋਰ ਨਹੀਂ ਕੋਈ ਇੱਥੋਂ ਪੰਜਾਬ ਦੇ ਵਿੱਚ ਇਹੋ ਜਿਹੇ ਜਿਹੜੇ ਚੱਲ ਰਹੇ ਨੇ ਗਲਤ ਪ੍ਰਚਾਰ ਹੋ ਰਹੇ ਨੇ ਜਗਾ ਜਗਾ ਬੇਸਬੀਆਂ ਹੁੰਦੀਆਂ ਨੇ ਤੇ ਆਪਸੀ ਜਿਹੜਾ ਇਕੱਤਰ ਹੋਵਾਂਗੇ ਫੇਰ ਹੀ ਆਪਾਂ ਤਗੜੇ ਹੋ ਕੇ ਇਹਨਾਂ ਚੀਜ਼ਾਂ ਤੋਂ ਦੇ ਫੈਸਲੇ ਵੀ ਲਾਗੂ ਕਰਾਉਣ ਦੇ ਲਈ ਜਿਹੜਾ ਕਿ ਜਿਹੜੇ ਫੈਸਲੇ ਪਹਿਲਾਂ ਹੋਏ ਨੇ ਉਹ ਵੀ ਠੋਪੂ ਦਾ ਉਹ ਵੀ ਆਪਣੇ ਉਹਨਾਂ ਨੂੰ ਉਹ ਤੇ ਆਪਣੇ ਜੇ ਪਿੱਛੇ ਹਟਣਗੇ ਤੇ ਅਸੀਂ ਆਪਣੇ ਕਰਾਉਣਾ ਹੀ ਵੀ ਜਾਣਦੇ ਆ ਲਾਗੂ